ਜਥੇਬੰਦੀਆਂ ਦੇ ਮੇਰੇ ਸਾਰੇ ਹੀ ਸਤਿਕਾਰਯੋਗ ਸਾਥੀ, ਮੇਰੀਆਂ ਮਾਵਾਂ, ਭੈਣਾਂ, ਮੇਰੇ ਬਜ਼ੁਰਗ, ਨੌਜਵਾਨ ਸਾਥੀ, ਵੀਰ, ਪਾਰਟੀ ਦੇ ਔਰ ਪਾਰਟੀ ਤੋਂ ਵੀ ਵੱਧ ਮੇਰੇ ਆਪਣੇ ਪਰਿਵਾਰ ਦੇ ਸਾਰੇ ਹੀ ਦਰਜਾ ਬਦਰਜਾ ਅਹੁਦੇਦਾਰ ਸਾਹਿਬਾਨ, ਸਾਰੇ ਸਤਿਕਾਰਯੋਗ ਸਾਥੀਓ, ਤੁਹਾਡਾ ਸਾਰਿਆਂ ਦਾ, ਮੀਡੀਆ ਦੇ ਸਾਰੇ ਸਤਿਕਾਰਯੋਗ ਸਾਥੀ, ਤੁਹਾਡਾ ਸਾਰਿਆਂ ਦਾ ਦਿਲ ਦੀ ਗਹਿਰਾਈ ਦੇ ਵਿੱਚੋਂ ਬਹੁਤ ਬਹੁਤ ਧੰਨਵਾਦ ਕਿ ਤੁਸੀਂ ਅੱਜ ਇੱਥੇ ਮੇਰੇ ਵਿਹੜੇ ਦੇ ਵਿੱਚ ਤੁਸੀਂ ਇਸ ਚੈੱਕ ਡਿਸਟ੍ਰੀਬਿਊਸ਼ਨ ਸੈਰੇਮਨੀ ਦੇ ਵਿੱਚ ਤੁਸੀਂ ਪਹੁੰਚੇ ਹੋ। ਸਾਥੀਓ, ਹਾਜ਼ਰੀਨ, ਜੋ ਤੁਸੀਂ ਜ਼ਿੰਮੇਵਾਰੀ ਲਾਈ ਸੀ ਅੱਜ ਤੋਂ 3.5 ਸਾਲ ਪਹਿਲਾਂ, ਉਹੀ ਪੂਰੀ ਕਰਨ ਲੱਗੇ ਹੋਏ ਹਾਂ। ਔਰ ਮੈਂ ਤਾਂ ਗੱਲ ਹੀ ਇੱਕ ਸਿੱਖੀ ਹੈ ਡੈਡੀ ਤੋਂ, ਆਪਣੇ ਪਿਤਾ ਸਵਰਗੀ ਬਾਬੂ ਭਗਵਾਨ ਦਾਸ ਜੀ ਅਰੋੜਾ ਤੋਂ, ਕਿ ਕੰਮ ਪਿਆਰਾ ਹੋਣਾ ਚਾਹੀਦਾ ਹੈ, ਚੰਮ ਨਹੀਂ ਪਿਆਰਾ ਹੋਣਾ ਚਾਹੀਦਾ। ਔਰ ਜਿੰਨਾ ਵੱਡਾ ਮਾਣ ਸਮੁੱਚੇ ਹਲਕੇ ਨੇ, ਸਮੁੱਚੇ ਸ਼ਹਿਰ ਨੇ ਦਿੱਤਾ ਹੈ, ਤੇ ਮੈਂ ਤਾਂ ਉਹੀ ਮੁੱਲ ਹੈ ਜਿਹੜਾ, ਉਹੀ ਕਰਜ਼ ਹੈ ਜਿਹੜਾ, ਉਹ ਮੋੜਨ ਦੀ ਕੋਸ਼ਿਸ਼ ਕਰ ਰਿਹਾ। ਸ਼ਹਿਰ ਦੇ ਵਿੱਚ ਕਾਫੀ ਕੰਮ ਨੇ ਜਿਹੜੇ ਉਹ ਹੋ ਚੁੱਕੇ ਨੇ, ਬਾਕੀ ਨੇ ਜਿਹੜੇ ਉਹ ਆਉਣ ਵਾਲੇ ਸਮੇਂ ਦੇ ਵਿੱਚ ਪੂਰੇ ਨੇ ਜਿਹੜੇ ਉਹ ਹੋ ਜਾਣਗੇ। ਅੱਜ ਦਾ ਇਹ ਪ੍ਰੋਗਰਾਮ ਹੈ ਜਿਹੜਾ, ਉਹ ਛੋਟਾ ਜਿਹਾ ਪ੍ਰੋਗਰਾਮ, ਕਿਉਂਕਿ ਜਿਹੜੇ ਛੋਟੀ ਛੋਟੀਆਂ ਡਿਮਾਂਡਾਂ, ਮੰਗਾਂ ਤੁਹਾਡੀਆਂ ਆਰਗੇਨਾਈਜੇਸ਼ਨਸ ਦੀਆਂ, ਜਥੇਬੰਦੀਆਂ ਦੀਆਂ ਸੀ ਹੁੰਦੀਆਂ ਨੇ ਕਿ ਜੋ ਛੋਟੇ ਛੋਟੇ ਅਮਾਉਂਟ, ਚਾਹੇ 2 ਲੱਖ, 5 ਲੱਖ, ਕਿਸੇ ਦੀ ਧਰਮਸ਼ਾਲਾ ਦਾ ਕੰਮ ਹੈ, ਕੋਈ ਹੋਰ ਕੰਮ ਹੈ, ਉਹਨਾਂ ਦਾ ਅੱਜ ਚੈੱਕ ਡਿਸਟ੍ਰੀਬਿਊਸ਼ਨ ਦਾ ਪ੍ਰੋਗਰਾਮ ਹੈ ਜਿਹੜਾ ਉਹ ਉਲੀਕਿਆ ਗਿਆ ਹੈ। ਔਰ 16 ਕੰਮਾਂ ਦੇ ਤਕਰੀਬਨ 50 ਲੱਖ ਰੁਪਏ ਜਿਹੜਾ ਉਹ ਅੱਜ ਸਾਰਿਆਂ ਨੂੰ ਡਿਸਟ੍ਰੀਬਿਊਟ ਹੈ ਜਿਹੜਾ ਉਹ ਕਰ ਰਹੇ ਹਾਂ। ਮੇਰੀ ਤੁਹਾਨੂੰ ਸਾਰਿਆਂ ਨੂੰ ਬੇਨਤੀ ਇਹੀ ਹੈ ਕਿ ਇਹਨੂੰ, ਕਿਉਂਕਿ ਪੈਸਾ ਇਹ ਤੁਹਾਡਾ ਲੋਕਾਂ ਦਾ ਹੀ ਹੈ, ਮੈਂ ਤਾਂ ਸਿਰਫ ਉਹਦਾ ਕਸਟੋਡੀਅਨ ਹਾਂ, ਚੌਕੀਦਾਰ ਹਾਂ। ਮੇਰਾ ਤਾਂ ਕੰਮ ਹੈ ਕਿ ਸਰਕਾਰ ਕੋਲੋਂ ਲਿਆ ਕੇ ਪੈਸੇ ਤੁਹਾਨੂੰ ਦੇਣੇ ਨੇ, ਰੁਪਈਏ ਦਾ ਸਵਾ ਕਰਕੇ ਲਵਾ ਲਿਓ। ਮੇਰੀ ਸਿਰਫ ਤੁਹਾਡੇ ਚਰਨਾਂ 'ਚ ਇੰਨੀ ਹੋਈ ਬੇਨਤੀ ਹੈ। ਸੋ ਤੁਹਾਡਾ ਆਉਣ ਵਾਲੇ ਦਿਨਾਂ ਦੇ ਵਿੱਚ, ਇਸ ਤੋਂ ਇਲਾਵਾ ਇਹ ਤਾਂ ਇੱਕ ਚਲੋ ਛੋਟੀ ਜਿਹੀ ਸੌਗਾਤ ਹੈ ਅੱਜ। ਅੱਜ ਤਕਰੀਬਨ ਤਕਰੀਬਨ 1.75, 2 ਕਰੋੜ ਦੇ ਕੰਮ ਨੇ ਜਿਹੜੇ ਉਹ ਸੁਨਾਮ, ਸ਼ਾਹਪੁਰ, ਲੌਂਗੋਵਾਲ, ਲੌਂਗੋਵਾਲ ਦੇ ਪਿੰਡ, ਉਹਨਾਂ ਦੇ ਵਿੱਚ ਇਹ ਚੈੱਕ ਡਿਸਟ੍ਰੀਬਿਊਸ਼ਨ ਹੈ ਜਿਹੜੀ ਹੋਈ ਹੈ। ਔਰ ਆਉਣ ਵਾਲੇ ਹੋਰ 2 ਦਿਨਾਂ ਦੇ ਵਿੱਚ, ਅੱਜ, ਕੱਲ੍ਹ, ਪਰਸੋਂ ਤਕਰੀਬਨ 9, 8.75 ਕਰੋੜ ਦਾ ਕੰਮ ਹੈ ਜਿਹੜਾ ਉਹ ਸਾਰੇ ਹਲਕੇ ਦੇ ਵਿੱਚ ਸ਼ੁਰੂ ਹੋ ਜਾਣੇ ਨੇ। ਸੋ ਤੁਹਾਡਾ ਸਾਰਿਆਂ ਦਾ ਦਿਲ ਦੀ ਗਹਿਰਾਈ ਦੇ ਵਿੱਚ ਜਿੱਥੇ ਧੰਨਵਾਦ ਹੈ, ਉੱਥੇ ਨਾਲ ਨਾਲ ਮੇਰੀ ਬੇਨਤੀ ਇਹ ਵੀ ਹੈ ਕਿ 31 ਜੁਲਾਈ ਨੂੰ ਸ਼ਹੀਦ ਊਧਮ ਸਿੰਘ ਜੀ ਦੇ ਸ਼ਹੀਦੀ ਦਿਹਾੜੇ ਦੇ ਉੱਪਰ ਮਾਨਯੋਗ ਮੁੱਖ ਮੰਤਰੀ ਭਗਵੰਤ ਮਾਨ ਜੀ ਦੇ ਨਾਲ ਨਾਲ ਸ਼੍ਰੀ ਅਰਵਿੰਦ ਕੇਜਰੀਵਾਲ ਜੀ ਵੀ ਆ ਰਹੇ ਨੇ ਤੇ ਉਸ ਦਿਨ ਵੀ ਸ਼ਹਿਰ ਦੇ ਲਈ ਬਹੁਤ ਵੱਡੀਆਂ ਸੁਗਾਤਾਂ ਨੇ ਜਿਹੜੀਆਂ ਸ਼ਹਿਰ ਨੂੰ ਮਿਲਣ ਜਾ ਰਹੀਆਂ ਨੇ। ਸੋ ਤੁਹਾਨੂੰ ਸਾਰਿਆਂ ਨੂੰ ਹੱਥ ਬੰਨ੍ਹ ਕੇ ਬੇਨਤੀ ਹੈ ਕਿ 31 ਜੁਲਾਈ ਨੂੰ ਸੁਨਾਮ ਅਨਾਜ ਮੰਡੀ ਦੇ ਵਿੱਚ ਤੁਸੀਂ ਸਾਰਿਆਂ ਨੇ ਜ਼ਰੂਰ ਪਹੁੰਚਣਾ, ਤਾਂ ਕਿ ਉੱਥੇ ਵੀ ਆਪਾਂ ਉਹਨਾਂ ਦਾ ਇਸਤਕਬਾਲ ਕਰ ਸਕੀਏ, ਉਹਨਾਂ ਦਾ ਧੰਨਵਾਦ ਕਰ ਸਕੀਏ, ਕਿਉਂਕਿ ਬਹੁਤ ਵੱਡੇ ਪ੍ਰੋਜੈਕਟ ਨੇ ਜਿਹੜੇ ਉਹ ਸੁਨਾਮ ਸ਼ਹਿਰ ਦੇ ਲਈ ਉਸ ਦਿਨ ਤੋਂ ਸ਼ੁਰੂ ਕਰਾਂਗੇ। ਕਾਫੀ ਦੇਰ ਤੋਂ ਕਾਫੀ ਦੇਰ ਤੋਂ ਉਹਨਾਂ ਦੇ ਉੱਪਰ ਮੈਂ ਲੱਗਿਆ ਹੋਇਆ ਸੀਗਾ, ਤਕਰੀਬਨ 2, 2.25 ਸਾਲ ਤੋਂ, ਤੇ ਉਹ ਸਾਰੇ ਦੇ ਸਾਰੇ ਨੇ ਜਿਹੜੇ ਉਹ ਮਨਜ਼ੂਰ ਹੋ ਚੁੱਕੇ ਔਰ 31 ਜੁਲਾਈ ਨੂੰ ਆਪਾਂ ਉਹਨਾਂ ਦਾ ਸ਼ੁਰੂਆਤ ਹੈ ਜਿਹੜਾ ਉਹ ਨੀਂਹ ਪੱਥਰ ਰੱਖ ਕੇ ਕਰਾਂਗੇ। ਸੋ ਤੁਹਾਡਾ ਸਾਰਿਆਂ ਦਾ ਦਿਲ ਦੀ ਗਹਿਰਾਈ ਦੇ ਵਿੱਚੋਂ ਬਹੁਤ ਬਹੁਤ ਧੰਨਵਾਦ। ਤੇ ਹੁਣ ਸਾਰੀ ਸਾਰੇ 16 ਦੀ 16 ਜਥੇਬੰਦੀਆਂ ਨੇ ਜਿਹੜੀਆਂ ਆਰਗੇਨਾਈਜੇਸ਼ਨ ਨੇ, ਤੁਸੀਂ ਆਪਣੇ ਚੈੱਕ ਨੇ ਜਿਹੜੇ ਉਹ ਲੈ ਲਓ ਔਰ ਸਾਰਿਆਂ ਨੂੰ ਹੱਥ ਬੰਨ੍ਹ ਕੇ ਬੇਨਤੀ ਕਿ ਸਾਰਿਆਂ ਨੇ ਚਾਹ ਪਾਣੀ ਜਿਹੜਾ ਉਹ ਪੀ ਕੇ ਜਾਣਾ ਹੈ। ਬਹੁਤ ਬਹੁਤ ਧੰਨਵਾਦ। ਜੈ ਹਿੰਦ, ਇਨਕਲਾਬ ਜ਼ਿੰਦਾਬਾਦ। ਬਹੁਤ ਬਹੁਤ ਧੰਨਵਾਦ ਜੀ।
ਬਹੁਤ ਬਹੁਤ ਧੰਨਵਾਦ ਮਾਨਯੋਗ ਮੰਤਰੀ ਜੀ ਦਾ। ਮੈਂ ਗੁਜ਼ਾਰਿਸ਼ ਕਰੂੰਗਾ, ਜਿੰਨੇ ਵੀ ਸੰਸਥਾਵਾਂ ਨੇ, ਜਦੋਂ ਨਾਮ ਬੋਲਿਆ ਜਾਊਗਾ, ਉਹ ਆਪਣੇ ਸਾਰੇ ਸਾਥੀਆਂ ਸਮੇਤ ਆ ਜਾਣ ਤੇ ਵਾਪਸ ਕੁਰਸੀਆਂ ਤੇ ਬਿਰਾਜਮਾਨ ਹੋ ਜਾਣ। ਉਸ ਤੋਂ ਬਾਅਦ ਤੁਹਾਡੇ ਸਾਰਿਆਂ ਨਾਲ ਹੀ ਇੱਕ ਸਾਂਝੀ ਗਰੁੱਪ ਫੋਟੋ ਕਰਵਾਈ ਜਾਊਗੀ। ਸੋ ਮਾਨਯੋਗ ਮੰਤਰੀ ਜੀ ਵੱਲੋਂ ਜਿਹੜਾ ਹੈਗਾ ਇਹ ਸੈਂਕਸ਼ਨ ਲੈਟਰ ਦੀ ਡਿਸਟ੍ਰੀਬਿਊਸ਼ਨ ਦਾ ਸਭ ਤੋਂ ਪਹਿਲਾਂ ਕੰਮ ਆਪਾਂ ਸ਼ੁਰੂ ਕਰਵਾ ਰਹੇ ਹਾਂ। ਸਭ ਤੋਂ ਪਹਿਲਾਂ ਮੈਂ ਬੇਨਤੀ ਕਰੂੰਗਾ, ਗੁਰੂ ਰਵਿਦਾਸ ਧਰਮਸ਼ਾਲਾ ਵਾਰਡ ਨੰਬਰ 2, ਗੁਰੂ ਰਵਿਦਾਸ ਧਰਮਸ਼ਾਲਾ ਵਾਰਡ ਨੰਬਰ 2, ਉਹਨਾਂ ਦੀ ਸਮੁੱਚੀ ਟੀਮ। ਗੁਰੂ ਰਵਿਦਾਸ ਧਰਮਸ਼ਾਲਾ ਵਾਰਡ ਨੰਬਰ 2, ਧਰਮਸ਼ਾਲਾ ਵਿੱਚ ਵੱਖ-ਵੱਖ ਹੋਣ ਵਾਲੇ ਕੰਮਾਂ ਲਈ 2 ਲੱਖ ਰੁਪਏ ਦੀ ਜੋ ਸੈਂਕਸ਼ਨ ਲੈਟਰ ਆ, ਉਹ ਮਾਨਯੋਗ ਮੰਤਰੀ ਜੀ ਤੋਂ ਪ੍ਰਾਪਤ ਕਰ ਸਕੋ। ਮੇਰੀ ਸਮੁੱਚੀ ਟੀਮ ਨੂੰ ਬੇਨਤੀ ਹੈ ਕਿ ਬਾਕੀ ਸਾਥੀ ਸਾਰੇ ਬੈਠ ਜਾਣ ਤਾਂ ਜੋ ਇੱਥੇ ਥੋੜ੍ਹਾ ਜਿਹਾ ਦਾਇਰਾ ਆਪਾਂ ਖੁੱਲ੍ਹਾ ਰੱਖ ਸਕੀਏ ਤੇ ਜਿੰਨੀਆਂ ਕਮੇਟੀਆਂ ਦੇ ਸਾਥੀ ਆ ਸਕਣ। ਗੁਰੂ ਰਵਿਦਾਸ ਧਰਮਸ਼ਾਲਾ, ਇਸ ਤੋਂ ਬਾਅਦ ਗੁਰੂ ਰਵਿਦਾਸ ਧਰਮਸ਼ਾਲਾ ਵਾਰਡ ਨੰਬਰ 15। ਐਮਸੀ ਸਾਹਿਬ, ਵਾਰਡ ਨੰਬਰ 2 ਦੇ। ਵਾਰਡ ਨੰਬਰ 2, ਇਸ ਤੋਂ ਬਾਅਦ ਵਾਰਡ ਨੰਬਰ 15, ਗੁਰੂ ਰਵਿਦਾਸ ਧਰਮਸ਼ਾਲਾ ਵਾਰਡ ਨੰਬਰ 15 ਦੇ ਜਿਹੜੇ ਸਾਥੀ ਨੇ ਕਮੇਟੀ, ਉਹ ਵੀ ਨੇੜੇ ਰਹਿਣ ਮੰਚ ਦੇ। ਗੁਰੂ ਰਵਿਦਾਸ ਧਰਮਸ਼ਾਲਾ ਵਾਰਡ ਨੰਬਰ 15 ਦੇ ਸਾਥੀ ਵੀ ਨੇੜੇ ਆ ਜਾਣ।
15 ਵਾਲੇ ਸਾਥੀ, ਵਾਰਡ ਨੰਬਰ 15 ਤੋਂ। ਇਸ ਤੋਂ ਬਾਅਦ ਵਾਰਡ ਨੰਬਰ 10, ਨਾਮਦੇਵ ਧਰਮਸ਼ਾਲਾ। ਇਸ ਉਪਰੰਤ ਮੇਰੀ ਬੇਨਤੀ, ਵਾਰਡ ਨੰਬਰ 10 ਦੇ ਨਾਮਦੇਵ ਧਰਮਸ਼ਾਲਾ ਦੀ ਜਿਹੜੀ ਪ੍ਰਬੰਧਕ ਕਮੇਟੀ ਹੈ, ਉਹ ਵੀ ਮੰਚ ਤੇ ਆ ਜਾਣ ਅਤੇ ਮਾਨਯੋਗ ਮੰਤਰੀ ਤੋਂ ਸੈਂਕਸ਼ਨ ਲੈਟਰ ਜਿਹੜਾ ਹੈਗਾ, ਉਹ 2.5 ਲੱਖ ਰੁਪਏ ਦਾ ਪ੍ਰਾਪਤ ਕਰਨ। ਗੁਰੂ ਰਵਿਦਾਸ ਭਵਨ ਵਾਰਡ ਤੋਂ ਧਰਮਸ਼ਾਲਾ ਦੇ ਸਾਥੀ ਧਿਆਨ ਰੱਖਣਾ, ਸੈਂਕਸ਼ਨ ਲੈਟਰ ਪ੍ਰਾਪਤ ਕਰਦੇ ਹੋਏ। ਇਸ ਤੋਂ ਬਾਅਦ ਵਾਰਡ ਨੰਬਰ 10, ਵਾਰਡ ਨੰਬਰ 10 ਦੇ ਸਾਰੇ ਸਾਥੀ ਨਾਮਦੇਵ ਧਰਮਸ਼ਾਲਾ ਦੇ ਵੱਖ ਵੱਖ ਕਾਰਜਾਂ ਲਈ 2.5 ਲੱਖ ਦਾ ਸੈਂਕਸ਼ਨ ਲੈਟਰ ਪ੍ਰਾਪਤ ਕਰਦੇ ਹੋਏ। ਇਸ ਉਪਰੰਤ ਗੁਰੂ ਰਵਿਦਾਸ ਧਰਮਸ਼ਾਲਾ, ਰਜਿਸਟਰ ਨੰਬਰ 5682, ਉਹਨਾਂ ਦੇ ਸਮੁੱਚੀ ਟੀਮ, ਸਮੁੱਚੇ ਸਾਥੀ ਐਲਾਨ ਲੈਣ। ਗੁਰੂ ਰਵਿਦਾਸ ਧਰਮਸ਼ਾਲਾ, ਰਜਿਸਟ੍ਰੇਸ਼ਨ ਨੰਬਰ 5682। ਇਸ ਤੋਂ ਉਪਰੰਤ ਗੁਰੂ ਰਵਿਦਾਸ ਧਰਮਸ਼ਾਲਾ, ਰਜਿਸਟ੍ਰੇਸ਼ਨ 5682। ਇਸ ਤੋਂ ਉਪਰੰਤ ਯਿਸੂ ਮਸੀਹ ਧਰਮਸ਼ਾਲਾ, ਵਾਰਡ ਨੰਬਰ 19 ਅਤੇ 20, ਦੋ ਵਾਰਡਾਂ ਦਾ ਜਿਹੜਾ ਸਾਂਝੀ ਧਰਮਸ਼ਾਲਾ, ਯਿਸੂ ਮਸੀਹ ਧਰਮਸ਼ਾਲਾ, ਉਹਨਾਂ ਦੇ ਸਾਥੀ, ਯਿਸੂ ਮਸੀਹ ਧਰਮਸ਼ਾਲਾ, ਵਾਰਡ ਨੰਬਰ 19 ਅਤੇ 20, ਉਹਨਾਂ ਦੇ ਸਾਥੀ, ਸਾਰੇ ਸਾਥੀ ਆ ਜਾਣ। ਉਸ ਤੋਂ ਉਪਰੰਤ ਬ੍ਰਹਮਚਰਾ ਧਰਮਸ਼ਾਲਾ, ਵਾਰਡ ਨੰਬਰ 11, ਯਿਸੂ ਮਸੀਹ ਧਰਮਸ਼ਾਲਾ ਦੇ ਸਾਰੇ ਲੱਖ ਰੁਪਏ ਦਾ ਸੈਂਕਸ਼ਨ ਲੈਟਰ ਮਾਨਯੋਗ ਮੰਤਰੀ ਤੋਂ ਪ੍ਰਾਪਤ ਕਰਦੇ ਹੋਏ। ਇਸ ਉਪਰੰਤ ਬ੍ਰਹਮਚਰਾ ਧਰਮਸ਼ਾਲਾ, ਵਾਰਡ ਨੰਬਰ 11, ਉਹਨਾਂ ਦੇ ਸਾਥੀ ਪਹੁੰਚ ਜਾਣ। 5 ਲੱਖ ਰੁਪਏ ਦਾ ਜੋ ਸੈਂਕਸ਼ਨ ਲੈਟਰ ਮਾਨਯੋਗ ਮੰਤਰੀ ਤੋਂ ਪ੍ਰਾਪਤ ਕਰਨ। ਬ੍ਰਹਮਚਰਾ ਧਰਮਸ਼ਾਲਾ, ਵਾਰਡ ਨੰਬਰ 11। ਇਸ ਉਪਰੰਤ ਮੇਰੀ ਬੇਨਤੀ, ਮਹਾਰਿਸ਼ੀ ਵਾਲਮੀਕ ਧਰਮਸ਼ਾਲਾ, ਵਾਰਡ ਨੰਬਰ 10। ਸਾਥੀ ਇੱਕ ਸਾਈਡ ਤੋਂ ਵੀ ਆਈ ਜਾਣ, ਇੱਕ ਸਾਈਡ ਤੋਂ ਵੀ ਅੱਗੇ ਹੋ ਜਾਣ, ਮੇਰੀ ਬੇਨਤੀ ਹੈ। ਮਹਾਰਿਸ਼ੀ ਵਾਲਮੀਕ ਧਰਮਸ਼ਾਲਾ, ਵਾਰਡ ਨੰਬਰ 10 ਦੇ ਸਾਥੀ ਪਹੁੰਚ ਰਹੇ ਹਨ। ਇਸ ਤੋਂ ਉਪਰੰਤ ਰਾਮਲੀਲਾ ਕਲੱਬ ਬਾਬਾ ਬਦਰੀ ਵਾਲੀ ਧਰਮਸ਼ਾਲਾ।